ਵਾਰਦਾਤ ਸਵੇਰੇ 5 ਵਜੇ ਦੇ ਕਰੀਬ ਇਹ ਡਰੋਨ ਜਿਹੜਾ ਬਲਾਸਟ ਹੋਇਆ ਹੈ। ਕਣਕ ਵਾਲੀ ਇਹ ਜਿਹੜੀ ਨਾੜ ਉਹਨੂੰ ਅੱਗ ਲੱਗੀ ਹੈ। ਅੱਗ ਲੱਗਦਿਆਂ ਸਾਰ ਫਿਰ ਇੱਕ ਬਲਾਸਟ ਹੋਇਆ। ਬਲਾਸਟ ਹੁੰਦਿਆਂ ਸਾਰ ਹੀ ਉਹ ਜਿਹੜਾ ਡਰੋਨ ਆ ਇੱਕ ਸਾਈਡ ਨੂੰ ਡਿੱਗ ਪਿਆ, ਬਾਕੀ ਸਾਰੇ ਪਾਰਟ ਜਿਹੜੇ ਆ ਉਹਦੇ ਖਿਲਰ ਚੁੱਕੇ ਸੀ। ਇਹ ਨਹੀਂ ਕਹਿ ਸਕਦੇ ਵੀ ਇਹ ਇੱਕ ਘਰ ਵਾਸਤੇ ਚੰਗਾ ਤੇ ਦੂਜੇ ਘਰ ਵਾਸਤੇ ਮਾੜਾ, ਇਹ ਦੋਵਾਂ ਘਰਾਂ ਵਾਸਤੇ ਯੁੱਧ ਜਿਹੜਾ ਮਾੜਾ ਹੈ। ਇਹਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਜ਼ਿਆਦਾ, ਆਮ ਲੋਕ ਦਹਿਸ਼ਤ ਵਿੱਚ ਪਏ ਆ, ਨਾ ਕੋਈ ਕਾਰੋਬਾਰ ਕਰ ਸਕਦੇ, ਨਾ ਕੋਈ ਗੱਲ ਕਰ ਸਕਦੇ ਆ।
नाम आपका है तो कौन सा गांव है तो क्या हुआ?
ਮੇਰਾ ਨਾਮ ਗੁਰਸਾਹਿਬ ਸਿੰਘ, ਸਰਪੰਚ ਮੌਜੂਦਾ ਪਿੰਡ ਰਾਣੇਵਾਲੀ ਤੋਂ। ਇਹ ਜੋ ਵਾਰਦਾਤ ਸਵੇਰੇ 5 ਵਜੇ ਦੇ ਕਰੀਬ ਇਹ ਡਰੋਨ ਜਿਹੜਾ ਬਲਾਸਟ ਹੋਇਆ ਹੈ। ਬਲਾਸਟ ਹੁੰਦਿਆਂ ਸਾਰ ਹੀ ਇੱਥੇ ਇਹ ਪੈਲੀ ਦਾ ਰਕਬਾ ਸੀ ਜ਼ਮੀਨ ਦਾ, ਕਣਕ ਵਾਲੀ ਇਹ ਜਿਹੜੀ ਨਾੜ ਉਹਨੂੰ ਅੱਗ ਲੱਗੀ ਹੈ। ਅੱਗ ਲੱਗਦਿਆਂ ਸਾਰ ਫਿਰ ਇੱਕ ਬਲਾਸਟ ਹੋਇਆ। ਬਲਾਸਟ ਹੁੰਦਿਆਂ ਸਾਰ ਹੀ ਉਹ ਜਿਹੜਾ ਡਰੋਨ ਆ ਇੱਕ ਸਾਈਡ ਨੂੰ ਡਿੱਗ ਪਿਆ, ਬਾਕੀ ਸਾਰੇ ਪਾਰਟ ਜਿਹੜੇ ਆ ਉਹਦੇ ਖਿਲਰ ਚੁੱਕੇ ਸੀ। ਅਸੀਂ ਮੌਕੇ 'ਤੇ ਆਏ, ਫਿਰ ਪ੍ਰਸ਼ਾਸਨ ਨੂੰ ਫੋਨ ਕੀਤਾ, ਪ੍ਰਸ਼ਾਸਨ ਪਹੁੰਚਿਆ ਇੱਥੇ, ਮੀਡੀਆ ਪਹੁੰਚਿਆ, ਏਅਰ ਫੋਰਸ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਪਹੁੰਚੇ। ਜੋ ਇਹ ਨੁਕਸਾਨ ਹੋਣ ਦਾ ਇਹ ਵੱਡਾ ਕਾਰਨ ਬਣ ਸਕਦਾ ਜੇ ਕਿਸੇ ਘਰ ਦੇ ਉੱਤੇ ਡਿੱਗਦਾ ਤੇ। ਇੰਨਾ ਕੀ ਰੱਬ ਦਾ ਸ਼ੁਕਰ ਆ ਵੀ ਇਹ ਵਿਹਲੇ ਜਗ੍ਹਾ ਇਹ ਜਿਹੜਾ ਡਰੋਨ ਆ ਡਿੱਗਾ ਆ। ਇਹ
ਕਿੱਦਾਂ ਵੇਖਦੇ ਦੋਵੇਂ ਦੇਸ਼ਾਂ ਦੀ ਜਿਹੜੀ ਜੰਗ ਹੋ ਰਹੀ ਹੈ ਜਾਂ ਕਿੱਦਾਂ ਲੋਕ ਸਹਿੰਦੇ ਪਏ?
ਲੜਾਈ ਤਾਂ ਜਿਹੜਾ ਕੋਈ ਵੀ ਯੁੱਧ ਹੁੰਦਾ ਹੈ ਨਾ, ਯੁੱਧ ਦੋਵਾਂ ਧਿਰਾਂ ਵਾਸਤੇ ਮਾੜਾ ਹੁੰਦਾ। ਇਹ ਨਹੀਂ ਕਹਿ ਸਕਦੇ ਵੀ ਇਹ ਇੱਕ ਘਰ ਵਾਸਤੇ ਚੰਗਾ ਤੇ ਦੂਜੇ ਘਰ ਵਾਸਤੇ ਮਾੜਾ, ਇਹ ਦੋਵਾਂ ਘਰਾਂ ਵਾਸਤੇ ਯੁੱਧ ਜਿਹੜਾ ਮਾੜਾ ਹੈ। ਜੇ ਬੰਦਾ ਮਰਨਾ, ਉਹਨਾਂ ਦਾ ਵੀ ਬੰਦੇ ਹੀ ਮਰਨੇ ਤੇ ਸਾਡੇ ਵੀ ਬੰਦੇ ਹੀ ਮਰਨੇ। ਇਨਸਾਨੀਅਤ ਤੇ ਇਨਸਾਨੀਅਤ ਤੇ ਪਹਿਲੀ ਗੱਲ ਤਾਂ ਇਹ ਜੰਗ ਹੋਣਾ ਹੀ ਨਹੀਂ ਚਾਹੀਦਾ, ਇਹਨੂੰ ਸਮਝੌਤਾ ਹੋਣਾ ਚਾਹੀਦਾ ਇਹਦਾ। ਇਹਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਜ਼ਿਆਦਾ, ਆਮ ਲੋਕ ਦਹਿਸ਼ਤ ਵਿੱਚ ਪਏ ਆ, ਨਾ ਕੋਈ ਕਾਰੋਬਾਰ ਕਰ ਸਕਦੇ, ਨਾ ਕੋਈ ਗੱਲ ਕਰ ਸਕਦੇ ਆ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਕੀ ਗੱਲ ਹੋਈ?
ਮੇਰਾ ਨਾਮ ਮੇਜਰ ਸਿੰਘ ਆ, ਮੇਰਾ ਪਿੰਡ ਰਾਣੇਵਾਲੀ ਆ।
जी, क्या हुआ है यहाँ से?
ਇਹ ਤਕਰੀਬਨ 5 ਵਜੇ ਨਾ ਇੱਥੇ ਆਪਣਾ ਡਿੱਗਾ ਡਰੋਨ ਟਾਈਪ। ਹੁਣ ਇਹਦੇ ਅਸੀਂ ਅਸਲੇ ਬਾਰੇ ਜਾਣਦੇ ਨਹੀਂ ਕੀ ਹੋ ਸਕਦਾ ਕੀ ਨਹੀਂ ਆ। ਹੈ ਇਹ ਡਿੱਗਾ ਵਾ, ਮਤਲਬ ਹਿਲਜੁਲ ਵੀ ਹੋਣ ਡਈ ਆ ਆਪਣੀ ਮਰਜ਼ੀ ਨਾਲ। ਕੋਈ ਸਿਸਟਮ ਜਿਹੜਾ india ਦਾ ਉਡਾਇਆ ਉਹ ਤੇ ਡਿੱਗ ਨਹੀਂ ਸਕਦਾ, ਬਾਹਰੋਂ ਕੋਈ ਆਇਆ ਵਾ। ਔਰ ਲਹਿੰਦੇ ਪੰਜਾਬ ਵੱਲੋਂ ਇਹਦੀ ਆਵਾਜ਼ ਵੀ ਆਈ ਆ, ਬੜੀ ਆਵਾਜ਼ ਆਈ ਛਾਂ ਜਿੱਦਾਂ ਜਹਾਜ਼ ਜਾਂਦਾ ਵਾ। ਇੱਥੇ ਆ ਜਦੋਂ ਮੈਂ ਟੱਕ ਲੱਗਾ, ਟੱਚ ਕੀਤਾ ਵਾ, ਜੰਪ ਜਿਹਾ ਮਾਰਿਆ ਇਹਨੂੰ, ਇਹਦੇ ਵਿੱਚੋਂ ਹੀ ਅੱਗ ਉੱਗ ਜਿਹੀ ਲੱਗੀ ਆ।
जो ये आग लगी है उसकी वजह से लगी है, पहले लगी हुई थी?
ਉਹਦੀ ਵਜ੍ਹਾ ਨਾਲ ਲੱਗੀ ਆ, ਇੱਥੇ ਪਹਿਲਾਂ ਤਾਂ ਕੋਈ ਚੱਕਰ ਹੀ ਨਹੀਂ ਆ। ਆਹ ਤਾਂ ਸਗੋਂ ਇਹਨਾਂ ਨੇ।
क्या लगता है आपको, कितना नुकसान हो सकता है?
ਨੁਕਸਾਨ ਵੇਖੋ, ਜੇ ਉਹਨਾਂ ਘਰਾਂ ਦੇ ਡਿੱਗ ਪੈਂਦਾ, ਉਹਦੇ ਘਰ ਨੇ ਮੇਰੇ ਸੱਜੇ ਪਾਸੇ, ਉੱਥੇ ਵੀ ਤਕਰੀਬਨ 14-15 ਜੀ ਹੋਣਗੇ ਛੋਟੇ ਛੋਟੇ, ਹੈਂ, ਚਾਰ ਘਰ ਨੇ।
जी।
ਇੱਧਰ ਵੀ ਤਕਰੀਬਨ ਆ ਭੱਠਿਆ ਲਿਆ, ਇੱਧਰੋਂ ਬਾਹਰ ਦੇ ਲੋਕ ਰਹਿੰਦੇ ਆਦੀ ਲੋਕ, ਇਹਨਾਂ ਦੀਆਂ ਝੁੱਗੀਆਂ ਤੇ ਡਿੱਗ ਪੈਂਦਾ ਤੇ ਇਹ ਬਰਬਾਦ ਸੀ।
ਨਹੀਂ, ਕਿੱਦਾਂ ਦੇਖਦੇ ਹੋ ਜਿਹੜਾ ਆਪਣਾ ਪਹਿਲਗਾਮ 'ਤੇ ਹਮਲਾ ਹੋਇਆ ਸੀ, ਜਿੱਦਾਂ ਆਪਣਾ ਭਾਰਤ ਨੇ ਕੀਤਾ, ਕਿੱਦਾਂ ਦੇਖਦੇ ਹੋ?
ਉਹ ਵੇਖੋ ਜੀ, ਮਤਲਬ ਉਹਨਾਂ ਦਾ ਜੇ ਵੇਖੀਏ ਤੇ ਸਿੱਧਾ ਰਸਤਾ ਜਿਹੜਾ ਜੰਗਲਾਂ ਦੇ ਰਾਹੀਂ ਆ, ਉਹ 100 ਕਿਲੋਮੀਟਰ ਦੇ ਆਸ-ਪਾਸ ਹੋਣਾ ਵਾ। ਜੇ ਉਹ ਉੱਤੋਂ ਦੀ ਆਉਂਦੇ ਤੇ ਘੱਟ ਆ, ਉਹ ਉੱਧਰ ਦੀ ਆ ਕੇ ਉਹਨਾਂ ਦੇ ਜਿਹੜੇ ਮਿਲੀਟੈਂਟ ਤਿਆਰ ਕੀਤੇ ਨੇ, ਉਹ ਇੱਥੇ ਆ ਕੇ ਤੇ ਨੁਕਸਾਨ ਕਰਕੇ ਉਸੇ ਰਸਤੇ ਵਾਪਸ ਚਲੇ ਜਾਂਦੇ ਨੇ, ਫੜੇ ਜਾਂਦੇ ਨਹੀਂ ਆ। ਤੇ ਉਹ ਇੱਦਾਂ ਦਾ ਇਹ ਮਤਲਬ ਕੀ ਆ ਕਿ ਦੋਵੇਂ ਪਰਿਵਾਰ ਨੇ, ਦੋਵੇਂ ਦੇਸ਼ ਸਮਝੌਤਾ ਕਰ ਲੈਣਾ, ਆਰਾਮ ਦੇ ਨਾਲ ਰਹਿਣ, ਰੋਟੀ ਪਾਣੀ ਆਪਣਾ ਛਕਣ, ਦੁਨੀਆ ਵਸਣ ਡਈ ਆ, ਵਸਦੀ ਰਹੇ। ਜਿਹੜਾ ਮੇਨ ਜਿਹੜਾ ਪਾਣੀ ਪੂਣੀ ਜਿਹੜਾ ਇਹਨਾਂ ਦਾ ਰੋਕਿਆ ਸੀ ਪਾਣੀ, ਹੁਣ ਇਹਦਾ ਪਤਾ ਨਹੀਂ ਕਿਉਂ ਰੋਕਿਆ ਸੀ ਤੇ ਸਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਕਦੋਂ ਜਦੋਂ ਕਿਸੇ ਦਾ ਰੋਟੀ ਪਾਣੀ ਰੁਕ ਜਾਏ, ਵੇਖੋ ਫਿਰ ਉਹ ਗੁੱਸੇ ਤੋਂ ਹੁੰਦਾ ਜੀ।